ਮਿਸ਼ਨ ਸਮਰੱਥ ਵਿਸ਼ਾ ਪੰਜਾਬੀ। ਇਸ ਵੀਡੀਓ ਵਿੱਚ ਆਪਾਂ ਵੱਖ-ਵੱਖ ਸਿਰਲੇਖਾਂ ਦੇ ਦਿੱਤੇ ਹੋਏ ਪੈਰਿਆਂ ਦੇ ਬਾਰੇ ਗੱਲਬਾਤ ਕਰਾਂਗੇ। ਆਓ ਸ਼ੁਰੂ ਕਰੀਏ। ਬਸੰਤ। ਬਸੰਤ ਰੁੱਤ ਸੁਹਾਵਣੀ ਹੁੰਦੀ ਹੈ। ਸਾਰੇ ਪਾਸੇ ਫੁੱਲ ਖਿੜੇ ਹੁੰਦੇ ਹਨ। ਬੱਚੇ ਪਤੰਗ ਉਡਾਉਂਦੇ ਹਨ। ਹਵਾ ਵਿੱਚ ਖੁਸ਼ਬੂ ਹੁੰਦੀ ਹੈ। ਮੌਖਿਕ ਪ੍ਰਸ਼ਨ, ਬਸੰਤ ਰੁੱਤ ਕਿਹੋ ਜਿਹੀ ਹੁੰਦੀ ਹੈ? ਬਸੰਤ ਰੁੱਤ ਸੁਹਾਵਣੀ ਹੁੰਦੀ ਹੈ। ਪ੍ਰਸ਼ਨ ਨੰਬਰ ਦੋ, ਬੱਚੇ ਕੀ ਕਰਦੇ ਹਨ? ਬੱਚੇ ਪਤੰਗ ਉਡਾਉਂਦੇ ਹਨ। ਪ੍ਰਸ਼ਨ ਨੰਬਰ ਤਿੰਨ, ਹਵਾ ਵਿੱਚ ਖੁਸ਼ਬੂ ਕਿਉਂ ਸੀ? ਕਿਉਂਕਿ ਹਰ ਪਾਸੇ ਫੁੱਲ ਖਿੜੇ ਹੋਏ ਹਨ। ਤਸਵੀਰ ਦੇਖ ਕੇ ਕੋਈ ਕਹਾਣੀ ਸੁਣਾਓ। ਬੱਚੋ, ਤੁਸੀਂ ਇਸ ਤਸਵੀਰ ਨੂੰ ਦੇਖਣਾ ਹੈ ਅਤੇ ਤੁਸੀਂ ਕੋਈ ਵੀ ਕਹਾਣੀ ਸੁਣਾਉਣੀ ਹੈ। ਬਰਫ਼ਾਂ ਦਾ ਪਾਣੀ। ਬਰਫ਼ਾਂ ਦਾ ਪਾਣੀ ਦਰਿਆ 'ਚ ਆਇਆ, ਪਹਾੜਾਂ ਦੀ ਮਿੱਟੀ ਨਾਲ ਲਿਆਇਆ। ਇਸ ਮਿੱਟੀ ਨੇ ਇੱਕ ਤਹਿ ਜਮਾਈ, ਹਰੀ ਭਰੀ ਫਿਰ ਫਸਲ ਉਗਾਈ। ਹੇਠਾਂ ਦਿੱਤੇ ਗਏ ਸ਼ਬਦਾਂ ਦੀ ਪਹਿਲੀ ਧੁਨੀ ਬਦਲ ਕੇ ਨਵਾਂ ਸ਼ਬਦ ਬਣਾਓ। ਜਿਵੇਂ ਪਾਣੀ ਤੋਂ ਰਾਣੀ, ਹਾਣੀ, ਬਾਣੀ, ਕਹਾਣੀ, ਟਾਹਣੀ। ਹਰੀ, ਭਰੀ, ਪਰੀ, ਡਰੀ, ਤਰੀ, ਦਰੀ। ਜਮਾਈ, ਕਮਾਈ, ਯਮਾਈ, ਗਮਾਈ, ਕਮਾਈ, ਸਮਾਈ। ਮੇਰੀ ਕਿਤਾਬ। ਸੋਹਣੇ ਸੋਹਣੇ ਸਫ਼ੇ ਨੇ ਇਸਦੇ, ਮੋਤੀਆਂ ਵਰਗੇ ਅੱਖਰ ਦਿਸਦੇ, ਨਾਲ ਤਸਵੀਰਾਂ ਇਹ ਸ਼ਿੰਗਾਰੀ, ਕਿਤਾਬ ਹੈ ਮੇਰੀ ਬਹੁਤ ਪਿਆਰੀ। ਐਕਸਰਸਾਈਜ਼ ਦੇ ਵਿੱਚ ਆਪਾਂ ਨੇ ਸ਼ਬਦਾਂ ਨੂੰ ਪੜ੍ਹਨਾ ਹੈ ਅਤੇ ਲਿਖਣਾ ਹੈ। ਜਿਵੇਂ ਸੋਹਣੇ, ਸੋਹਣੇ, ਮੋਤੀ, ਮੋਤੀ, ਅੱਖਰ, ਅੱਖਰ, ਤਸਵੀਰ, ਤਸਵੀਰ, ਕਿਤਾਬ, ਕਿਤਾਬ, ਪਿਆਰੀ, ਪਿਆਰੀ। ਸੂਰਜ ਦਾ ਪਰਿਵਾਰ। ਸੂਰਜ ਇੱਕ ਚਮਕੀਲਾ ਤਾਰਾ ਹੈ। ਗ੍ਰਹਿ ਇਸਦੇ ਚੱਕਰ ਲਗਾਉਂਦੇ ਹਨ।
ਇਹ ਗ੍ਰਹਿ ਸੂਰਜ ਦਾ ਪਰਿਵਾਰ ਹਨ। ਇਸ ਨੂੰ ਸੌਰ ਪਰਿਵਾਰ ਕਿਹਾ ਜਾਂਦਾ ਹੈ। ਐਕਸਰਸਾਈਜ਼ ਦੇ ਵਿੱਚ ਆਪਣੇ ਮਨਪਸੰਦ ਸ਼ਬਦ ਤੇ ਗੋਲਾ ਲਗਾਓ, ਪੜ੍ਹੋ ਅਤੇ ਹੇਠਾਂ ਲਿਖੋ। ਸੂਰਜ, ਸੂਰਜ, ਚਮਕੀਲਾ, ਨੀਚੇ ਚਮਕੀਲਾ ਲਿਖ ਦੇਂਗੇ। ਤਾਰਾ, ਤਾਰਾ, ਚੱਕਰ, ਚੱਕਰ, ਪਰਿਵਾਰ ਅਤੇ ਸੌਰ। ਹੱਸਦਾ ਪੌਦਾ। ਤੇਜ਼ ਹਵਾ ਚੱਲ ਰਹੀ ਸੀ। ਹਵਾ ਵਿੱਚ ਬੀਜ ਉੱਡਣ ਲੱਗਿਆ। ਉਹ ਗਿੱਲੀ ਮਿੱਟੀ ਤੇ ਜਾ ਡਿੱਗਿਆ। ਕੁਝ ਦਿਨਾਂ ਵਿੱਚ ਉਹ ਪੌਦਾ ਬਣ ਗਿਆ। ਮਿਲਾਨ ਕਰੋ ਅਤੇ ਸਹੀ ਵਾਕ ਬਣਾਓ। ਤੇਜ਼ ਹਵਾ ਚੱਲ ਰਹੀ ਸੀ। ਕੁਝ ਦਿਨਾਂ ਵਿੱਚ ਉਹ ਪੌਦਾ ਬਣ ਗਿਆ। ਬੀਜ ਹਵਾ ਵਿੱਚ ਉੱਡਣ ਲੱਗਿਆ। ਸਿਆਣੀ ਰਵਿਆ। ਸਵੇਰੇ ਰਵਿਆ ਦੇ ਮਾਤਾ ਜੀ ਨੂੰ ਬੁਖਾਰ ਸੀ। ਰਵਿਆ ਸਕੂਲ ਤੋਂ ਜਲਦੀ ਵਾਪਸ ਆ ਗਈ। ਉਸ ਨੇ ਠੰਡੀਆਂ ਪੱਟੀਆਂ ਮੱਥੇ ਤੇ ਰੱਖੀਆਂ। ਇਸ ਨਾਲ ਮਾਤਾ ਜੀ ਨੂੰ ਬਹੁਤ ਆਰਾਮ ਮਿਲਿਆ। ਘਰ ਜਾ ਕੇ ਇਹ ਕਹਾਣੀ ਪਰਿਵਾਰਕ ਮੈਂਬਰਾਂ ਨੂੰ ਸੁਣਾਓ ਅਤੇ ਕੋਈ ਨਵੀਂ ਕਹਾਣੀ ਸੁਣ ਕੇ ਆਓ। ਐਕਸਰਸਾਈਜ਼, ਅੱਖਰ ਤਰਤੀਬ ਪੂਰੀ ਕਰੋ। ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ਰਾੜਾ।
Thank you for watching. Video को लाइक करें, चैनल को सब्सक्राइब करें।